ਹੜਪੀੜਤਾ ਦੀ ਮਦਦ ਲਈ ਅੰਮ੍ਰਿਤਸਰ ਪੁਲਿਸ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ ਪੁਲਿਸ ਕਮਿਸ਼ਨ ਗੁਰਪ੍ਰੀਤ ਸਿੰਘ ਪੁੱਲਰ ਦੀ ਅਗਵਾਈ ਦੇ ਹੇਠ ਟ੍ਰੈਫਿਕ ਪੁਲਿਸ ਵਿੰਗ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਅਜਨਾਲਾ ਅਤੇ ਰਾਮਦਾਸ ਖੇਤਰ ਦੇ ਪੀੜਤ ਲੋਕਾਂ ਦੇ ਲਈ ਰਾਸਮਰੀ ਭੇਜੀ ਗਈ ਹੈ ਇਸ ਮੌਕੇ ਦੇ ਗੱਲਬਾਤ ਕਰਦੇ ਕਮਿਸ਼ਨਰ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਇੱਕ ਛੋਟਾ ਪਰ ਮਹੱਤਵਪੂਰਨ ਯਤਨ ਹੈ ਜਿਸ ਦੇ ਵਿੱਚ ਲੋੜਵੰਦ ਲੋਕਾਂ ਲਈ ਪਾਣੀ ਬਰੈਡ ਬਿਸਕੁਟ ਮਰਬਾ ਅਤੇ ਹੋਰ ਖਾਣ ਪੀਣ ਦੀਆਂ ਜੱਟਾਂ ਭੇਜੀ ਗਈਆਂ ਹਨ ਇਸ ਤੋਂ ਇਲਾਵਾ ਲੋਕਾਂ ਦੀ ਲੋੜ ਅਨੁਸਾਰ ਮੱਛਰ ਭਜਾਉਣ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਤੱਕ 1 ਲੱਖ ਤੋਂ ਵੱਧ ਆਈਟਮ ਰਿਪੀਟ ਤੱਕ ਪਹੁੰਚਾਈਆਂ ਜਾ ਚੁੱਕੀਆਂ ਹਨ ਉਹਨਾਂ ਨੇ ਜ਼ਿਕਰ ਕੀਤਾ ਕਿ ਤੋਂ ਇਹਦੇ ਵਿੱਚ ਟੀਸੀਬੀ ਜਗਜੀਤ ਵਾਲੀਆ ਏਡੀਐਸਬੀ ਟਰੈਵਿਕ ਅਮਨਦੀਪ ਕੌਰ ਏਸੀਬੀ ਰਿਸ਼ੇਪ ਭੂਲਾ ਅਤੇ ਸਾਰਾ ਟਰੈਵਿਕ ਸਟਾਫ ਅੱਗੇ ਆਇਆ ਹੈ ਉੱਥੇ ਹੀ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਵਰਲਾ ਸੰਭਵ ਹੋ ਰਿਹਾ ਹੈ ਹਾਂਜੀ ਸਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਤੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਡੇ ਉੱਥੇ ਕਾਫੀ ਫਲੱਡ ਸਨਨ ਨੁਕਸਾਨ ਹੋਇਆ ਹੈ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਸਾਰਿਆਂ ਦੀ ਸਿਹਤ ਯਾਗੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪਣਾ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਪੰਜਾਬ ਗਵਰਨਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਉਹਦੇ ਚ ਇੱਕ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲਿਟੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਹੈ ਮਰਬੇ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਸੋਚਗੋਚ ਨਾਲ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕੱਚੂ ਆਛਾ ਔਰ ਜਿਹੜੀਆਂ ਆਟੋਮਾਸ ਮੋਸਕੀਟੋ ਰੈਪੈਲੈਂਟ ਜੋ ਜੋ ਚੀਜ਼ਾਂ ਦੀ ਮਾਚਸ ਕੈਂਡਲਸ ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸ਼ਤੀ ਨਾਲ ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜੇ ਕਿ ਰਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਭ ਪੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਮਾਜ ਸਰਵੇਖੀ ਸੰਸਥਾਾਂ ਮੈਂ ਜਿਹੜੇ ਸਾਡੇ ਮੋਤਪੁਰ ਨੇ ਉਹਨਾਂ ਨੇ ਵੀ ਇੱਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰੀਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਜੀ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਆ